ਸਭ ਦੀਆਂ ਨਜ਼ਰਾਂ ਸਿਨੇਮਾ ਦੇ ਸਭ ਤੋਂ ਵੱਡੇ ਅਵਾਰਡ ਸ਼ੋਅ ਦੇ ਵਿੱਚ ਹੈ। ਸਤਾਨਵੇਂ ਅਕੈਡਮੀ ਅਵਾਰਡ Oscars ਦੋ ਹਜ਼ਾਰ ਪੱਚੀ ਦੋ ਮਾਰਚ ਨੂੰ ਲਾਸ ਐਂਜਲਸ ਦੇ ਡੋਲਬੀ ਥੀਏਟਰ ਦੇ ਵਿੱਚ ਸ਼ੁਰੂ ਹੋ ਗਿਆ ਹੈ, ਜਿੱਥੇ ਫਿਲਮ ਜਗਤ ਦੇ ਕਈ ਸਿਤਾਰਿਆਂ ਦਾ ਮੇਲਾ ਲੱਗਦਾ ਹੈ। ਹੁਣ ਤੱਕ ਇਸ ਇਵੈਂਟ ਨੂੰ ਜਿੱਤਣ ਵਾਲੇ ਕਈ ਕਲਾਕਾਰਾਂ ਅਤੇ ਫਿਲਮਾਂ ਦੇ ਨਾਂ ਸਾਹਮਣੇ ਆ ਚੁੱਕੇ ਨੇ, ਜਿਨ੍ਹਾਂ ਵਿੱਚ ਫਿਲਮ ਪ੍ਰਵਾਹ ਐਨੀਮੇਟਿਡ ਫੀਚਰ ਫਿਲਮ ਸ਼੍ਰੇਣੀ ਵਿੱਚ ਜੇਤੂ ਰਹੀ ਹੈ। ਭਾਵੇਂ ਇਸ ਵਾਰ ਭਾਰਤ ਦੀ ਕੋਈ ਫਿਲਮ ਆਸਕਰ ਦੀ ਦੌੜ ਦੇ ਵਿੱਚ ਸ਼ਾਮਲ ਨਹੀਂ ਹੋਈ, ਪਰ ਇਸ ਸਮਾਗਮ ਦੇ ਵਿੱਚ ਭਾਰਤ ਦੇ ਵਿਸ਼ੇਸ਼ ਜ਼ਿਕਰ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ। ਗ੍ਰੈਂਡ ਨਾਈਟ ਦੀ ਮੇਜ਼ਬਾਨੀ ਕਰਨ ਵਾਲੇ Conan O Brien ਨੇ ਭਾਰਤੀ ਦਰਸ਼ਕਾਂ ਦੇ ਲਈ ਕੁਝ ਖਾਸ ਗੱਲ ਕਹੀ। ਇਵੈਂਟ ਦੌਰਾਨ ਆਪਣੇ ਮਜ਼ਾਕੀਆ ਭਾਸ਼ਣਾਂ ਨਾਲ ਸਾਰਿਆਂ ਦਾ ਮਨੋਰੰਜਨ ਕਰਦੇ ਹੋਏ ਕੋਨਨ ਨੇ ਅਚਾਨਕ ਹਿੰਦੀ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ। ਉੱਥੇ ਬੈਠੇ ਦਰਸ਼ਕ ਉਸ ਦੀ ਹਿੰਦੀ ਸੁਣ ਕੇ ਹੈਰਾਨ ਰਹਿ ਗਏ। ਭਾਰਤ ਤੋਂ ਆਸਕਰ ਅਵਾਰਡ ਦੇਖ ਰਹੇ ਦਰਸ਼ਕਾਂ ਨੂੰ ਸ਼ੁਭਕਾਮਨਾਵਾਂ ਦਿੰਦੇ ਹੋਏ ਉਹਨਾਂ ਨੇ ਕਿਹਾ, "ਹੈਲੋ, ਤੁਸੀਂ ਲੋਕ ਨਾਸ਼ਤੇ ਦੇ ਨਾਲ ਆਸਕਰ ਕਰ ਰਹੇ ਹੋ।" ਇਸ ਤੋਂ ਉਹਨਾਂ ਦਾ ਮਤਲਬ ਸੀ ਕਿ ਭਾਰਤ ਦੇ ਵਿੱਚ ਸਵੇਰ ਦਾ ਸਮਾਂ ਹੈ ਅਤੇ ਲੋਕ ਨਾਸ਼ਤੇ ਦੇ ਨਾਲ ਆਸਕਰ ਸ਼ੋਅ ਦਾ ਆਨੰਦ ਲੈ ਰਹੇ ਹਨ। ਉਹਨਾਂ ਦੇ ਇਸ ਅੰਦਾਜ਼ ਦੀ ਹੁਣ ਹਰ ਪਾਸੇ ਚਰਚਾ ਹੋ ਰਹੀ ਹੈ। ਇੰਨਾ ਹੀ ਨਹੀਂ, ਸਮਾਗਮ ਦੇ ਵਿੱਚ ਬੈਠੇ ਦਰਸ਼ਕਾਂ ਨੇ ਵੀ ਉਹਨਾਂ ਲਈ ਜ਼ੋਰਦਾਰ ਤਾੜੀਆਂ ਵਜਾਈਆਂ। ਆਸਕਰ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੈ ਜਦੋਂ ਕਿਸੇ ਮੇਜ਼ਬਾਨ ਨੇ ਹਿੰਦੀ ਭਾਸ਼ਾ ਦੀ ਵਰਤੋਂ ਕਰਦਿਆਂ ਆਪਣਾ ਭਾਸ਼ਣ ਦਿੱਤਾ ਹੈ। ਇਹ ਭਾਰਤ ਲਈ ਬਹੁਤ ਹੀ ਪ੍ਰਾਊਡ ਮੂਮੈਂਟ ਸੀ। ਡੋਲਬੀ ਥੀਏਟਰ ਲਾਸ ਐਂਜਲਸ ਵਿਖੇ ਸਤਾਨਵੇਂਵਾਂ ਆਸਕਰ ਅਵਾਰਡ ਦਾ ਇਹ ਯਾਦਗਾਰ ਉਦਘਾਟਨੀ ਸਮਾਰੋਹ ਕਦੇ ਨਹੀਂ ਭੁੱਲਿਆ ਜਾਵੇਗਾ। ਜੇਕਰ ਇਸ ਸਾਲ ਸਭ ਤੋਂ ਵੱਧ ਨਾਮਜ਼ਦਗੀਆਂ ਹਾਸਲ ਕਰਨ ਵਾਲੀ ਫਿਲਮ ਐਮਿਲੀਆ ਪੈਰਿਸ ਦੀ ਗੱਲ ਕਰੀਏ ਤਾਂ ਇਸ ਨੂੰ ਤੇਰਾਂ ਸ਼੍ਰੇਣੀਆਂ ਦੇ ਵਿੱਚ ਨਾਮਜ਼ਦਗੀਆਂ ਮਿਲੀਆਂ ਹਨ। ਖਬਰ ਆ ਰਹੀ ਹੈ ਕਿ ਸੀਨ ਬ੍ਰੇਕ ਨੂੰ ਅਨੋਰਾ ਲਈ ਬੈਸਟ ਫਿਲਮ ਐਡੀਟਿੰਗ ਦਾ ਆਸਕਰ ਮਿਲਿਆ ਹੈ।